ਲੋ ਜੀ, ਆਪਾਂ ਆਏ ਆਂ ਪਿੰਡ ਗਹਿਰੀ ਮੰਡੀ ਵਿਖੇ, ਜੋ ਕਿ ਇੱਕ ਗਰੀਬ ਪਰਿਵਾਰ ਅਮਨਦੀਪ ਸਿੰਘ ਲਹਿੰਦੀ ਪੱਤੀ, ਜਿਸ ਦਾ ਕਿ ਰਾਤ 1/9/2025 ਦਿਨ ਸੋਮਵਾਰ ਦੀ ਰਾਤ ਨੂੰ ਘਰ ਦੀ ਛੱਤ ਡਿੱਗ ਗਈ। ਆਓ ਜੀ, ਉਹਦੇ ਸਬੰਧ ਵਿੱਚ ਆਪਾਂ ਇਹਨਾਂ ਕੋਲੋਂ, ਘਰ ਵਾਲਿਆਂ ਕੋਲੋਂ ਜਾਣਕਾਰੀ ਲੈਂਦੇ ਆਂ ਜੀ। ਆਹ ਵੇਖੋ ਜੀ, ਉਸ ਗਰੀਬ ਪਰਿਵਾਰ ਦੇ ਘਰ ਦੇ ਹਾਲਾਤ। ਆਹ ਵੇਖੋ ਜੀ, ਬਾਰਿਸ਼ਾਂ ਦੇ ਕਾਰਨ ਜੋ ਕਿ ਪੰਜਾਬ ਦੇ ਹਾਲਾਤ ਇੰਨੇ ਕੁ ਨਾਜ਼ੁਕ ਹੋ ਚੁੱਕੇ ਨੇ ਕਿ ਪਿੰਡੋਂ ਪਿੰਡ ਵੇਖੀਏ ਨਾ ਤੇ ਕਈਆਂ ਗਰੀਬ ਘਰਾਂ ਦੀਆਂ ਹੀ ਛੱਤਾਂ ਜੋ ਕਿ ਡਿੱਗ ਪਈਆਂ ਨੇ, ਲੋਕ ਰੋਟੀ ਤੋਂ ਵੀ ਆਤਰ ਹੋਏ ਨੇ। ਆਓ ਜੀ, ਆਪਾਂ ਇਸ ਗਰੀਬ ਪਰਿਵਾਰ ਦੇ ਨਾਲ ਤੇ ਪਿੰਡ ਵਾਸੀਆਂ ਨਾਲ ਗੱਲ ਕਰਦੇ ਆਂ, ਜੋ ਕਿ ਇਸ ਗਰੀਬ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਆਓ ਪਹਿਲਾਂ ਤੇ ਇਹਨਾਂ ਦੇ ਘਰ ਤੇ ਝਾਤੀ ਮਾਰੀਏ, ਜੋ ਕਿ ਤੁਹਾਨੂੰ ਦਿਖਾਇਆ ਜਾਂਦਾ ਵਾ ਵੀ ਆਹ ਵੇਖੋ ਜੀ, ਕਾਨਿਆਂ ਵਾਲੀ ਛੱਤ, ਇਸ ਛੱਤ ਥੱਲੇ ਗਰੀਬ ਆਪਣਾ ਘਰ ਦਾ ਪਰਿਵਾਰ ਲੈ ਕੇ ਬੈਠਦਾ ਸੀ, ਜੋ ਕਿ ਕੁਦਰਤ ਦੀ ਮਾਰ ਕਾਰਨ ਇਸ ਘਰ ਦਾ ਜਿਹੜਾ ਢਹਿ ਜਾਣਾ, ਤਹਿਸ ਨਹਿਸ ਹੋ ਜਾਣਾ, ਇੱਕ ਗਰੀਬ ਦਾ ਘਰ ਜਿਹੜਾ ਉੱਜੜ ਜਾਣਾ ਬਹੁਤ ਔਖਾ ਹੋ ਜਾਂਦਾ ਜੀ। ਸੋ ਅਸੀਂ ਪੰਜਾਬ ਸਰਕਾਰ ਕੋਲੋਂ ਤੇ ਸਮਾਜ ਸੇਵੀ ਵੀਰਾਂ ਕੋਲੋਂ ਬੇਨਤੀ ਕਰਦੇ ਹਾਂ ਕਿ ਇਸ ਗਰੀਬ ਅਮਨਦੀਪ ਸਿੰਘ ਪਿੰਡ ਗਹਿਰੀ ਮੰਡੀ ਤੋਂ ਇਹਦੀ ਮਦਦ ਕੀਤੀ ਜਾਵੇ ਜੀ। ਆਓ ਜੀ, ਆਪਾਂ ਪਿੰਡ ਵੱਲੋਂ ਕੁਛ ਜਾਣਕਾਰੀ ਲੈ ਲੈਨੇ ਆਂ। ਉਹ ਇੰਨਾ ਕੁ ਘਬਰਾਇਆ ਹੋਇਆ ਵਿਚਾਰਾ ਕਿ ਆਪਣੇ ਘਰ ਦੇ ਹਾਲਾਤ ਬਾਰੇ ਵੀ ਨਹੀਂ ਕੁਝ ਦੱਸ ਸਕਦਾ। ਲੋ ਜੀ, ਆਪਾਂ ਅੱਜ ਸਾਬਕਾ ਮੈਂਬਰ ਸਰਦਾਰ ਲਖਵਿੰਦਰ ਸਿੰਘ ਜੀ, ਉਹਨਾਂ ਕੋਲੋਂ ਜਾਣਕਾਰੀ ਲੈਨੇ ਆਂ। ਹਾਂਜੀ ਸਰ, ਇਹ ਜਿਹੜੀ ਘਰ ਦੀ ਛੱਤ ਡਿੱਗ ਪਈ, ਇਹਦੇ ਬਾਰੇ ਕੁਛ ਚਾਨਣਾ ਪਾਓਗੇ ਜੀ?
ਹਾਂਜੀ, ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗਹਿਰੀ ਮੰਡੀ ਤੋਂ ਲਖਵਿੰਦਰ ਸਿੰਘ, ਸਾਬਕਾ ਮੈਂਬਰ ਪੰਚਾਇਤ। ਇਹ ਮੇਰੇ ਪਿੰਡ ਵਾਸੀ ਜੋ ਕਿ ਮੇਰੇ ਨਾਲ ਅੱਜ ਸਾਰੇ ਜਣੇ ਖੜੇ ਆ। ਇਹ ਵੀਰ ਅਮਨਦੀਪ ਸਿੰਘ ਪਿੰਡ ਗਹਿਰੀ ਮੰਡੀ ਤੋਂ, ਜਿਨ੍ਹਾਂ ਦਾ ਬਰਸਾਤ ਦੇ ਕਾਰਨ ਇੱਕ ਛੋਟਾ ਜਿਹਾ ਆਸ਼ੀਆਨਾ ਸੀ, ਜੋ ਕਿ ਮਤਲਬ ਫਿਰਕੀਆਂ ਦੀ, ਮਤਲਬ ਵਾਂਸਾਂ ਦੀ ਛੱਤ ਪਾ ਕੇ ਵਿਚਾਰਾ ਬੈਠਾ ਹੋਇਆ ਸੀ। ਔਰ ਮੀਂਹ ਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਵੀਰ ਜੀ, ਇਹ ਰਾਤੀਂ ਵੀ ਸਾਡੇ ਕੋਲ ਆਇਆ ਵਾ ਵੀ ਵੀਰ ਜੀ ਮੇਰੀ ਮਦਦ ਕੀਤੀ ਜਾਵੇ, ਮੇਰੀ ਜੋ ਛੱਤ ਵਾ ਬੜੀ ਖਸਤਾ ਵਾ। ਤੇ ਅਸੀਂ ਇਹਨੂੰ ਇਹਦੇ ਘਰ ਦੇ ਹਾਲਾਤ ਵੇਖ ਕੇ ਗਏ ਹਾਂ ਤੇ ਅਸੀਂ ਇਹ ਗੱਲ ਕਹੀ ਵੀ ਵੀਰ ਜੀ ਤੁਸੀਂ 2-4 ਦਿਨ ਥੋੜਾ ਜਿਹਾ ਸਾਈਡ ਤੇ ਹੋ ਜਾਓ, ਬਾਹਰ ਹੋ ਕੇ ਸੌਂ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ, ਸਾਰੇ ਪੰਜਾਬ 'ਚ ਹੀ ਆ ਤੇ ਬੜੇ ਮੰਦੇ ਹਾਲਾਤ ਵਾ। ਤੇ ਸਵੇਰੇ ਹੀ ਵਿਚਾਰਾ ਇਹ ਸਾਡੇ ਕੋਲ ਭੱਜਾ ਆਇਆ ਵੀ ਮੇਰੀ ਛੱਤ ਡਿੱਗ ਪਈ ਆ।
ਤੇ ਇੱਥੇ ਬੜਾ ਸਾਧ ਸੰਗਤ, ਸਾਰੇ ਪਿੰਡ ਵਾਲੇ, ਆਂਢ ਗੁਆਂਢ ਸਾਰੇ ਖਲੋਤੇ ਹੋਏ ਸੀ ਤੇ ਸਾਨੂੰ ਵੀ ਵੇਖ ਕੇ ਬੜਾ ਦੁੱਖ ਹੋਇਆ ਵੀ ਚਲੋ ਇੱਕ ਗਰੀਬ ਕੋਲ ਇੱਕ ਛੱਤ ਹੀ ਹੁੰਦੀ ਆ ਤੇ ਉਹ ਵੀ ਵਿਚਾਰੇ ਦੀ ਡਿੱਗ ਗਈ ਆ। ਤੇ ਇਸ ਕਰਕੇ ਹੁਣ ਇਹਦਾ ਜੋ ਸਮਾਨ ਸੀ, ਬਿਸਤਰੇ ਸੀ ਜਾਂ ਕੁਝ ਵੀ ਵਰਤਣ ਵਾਲਾ ਸਮਾਨ, ਉਹ ਸਾਰਾ ਢਹਿ ਢੇਰੀ ਹੋ ਗਿਆ। ਅਸੀਂ ਪਿੰਡ ਵਾਲੇ ਜਾਂ ਇਹ ਵੀਰ ਪੱਖੋਂ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇਹਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ ਔਰ ਛੱਤ ਦਾ ਇੰਤਜ਼ਾਮ ਕੀਤਾ ਜਾਵੇ। ਹੋਰ ਵੀ ਜਿਹੜੇ ਸੰਸਥਾਵਾਂ ਵਾਲੇ ਆ, ਸੇਵਾਦਾਰ ਜਿਹੜੇ ਸੇਵਾ ਕਰਦੇ ਆ ਪੰਜਾਬ ਦੇ ਵਿੱਚ, ਹੋਰ ਵੀ ਦਾਨੀ ਵੀਰ ਬੜੇ ਆ, ਉਹ ਆਪ ਆਣ ਕੇ ਸਿੱਧੀ ਮਦਦ ਇਹਨਾਂ ਦੀ ਕੀਤੀ ਜਾਵੇ ਔਰ ਮਾੜੀ ਚੰਗੀ ਛੱਤ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਇਹ ਆਪਾਂ ਦੀਪਕ ਜੀ ਹੁਣਾਂ ਕੋਲੋਂ ਜਾਣਕਾਰੀ ਲੈਨੇ ਆ, ਜੋ ਕਿ ਬੀਜੇਪੀ ਪਾਰਟੀ ਦੇ ਨਾਲ ਸੰਬੰਧਿਤ ਨੇ। ਸਰ, ਇਹਨਾਂ ਬਾਰੇ ਤੁਸੀਂ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੋੜਵੰਦ ਬਹੁਤ ਗਰੀਬ ਪਰਿਵਾਰ ਏ, ਇਹਨਾਂ ਦੀ ਵੱਧ ਤੋਂ ਵੱਧ ਸਰਕਾਰਾਂ ਨੂੰ ਕਹਿੰਦੇ ਆ ਠੋਕ ਕੇ ਮਦਦ ਕੀਤੀ ਜਾਵੇ। ਵੀਰ ਭਰਾ ਜਿਹੜੇ ਮਦਦ ਕਰਦੇ ਆ, ਆਏ ਗਏ ਮਦਦ ਕਰਦੇ, ਉਹਨਾਂ ਨੂੰ ਵੱਧ ਚੜ੍ਹ ਕੇ ਬੇਨਤੀ ਕੀਤੀ ਵੀ ਵੀਰ ਦੀ ਮਦਦ ਕਰੀਏ ਤੇ ਆਪੇ ਲਾਗੇ ਖਲੋ ਕੇ ਕੋਠਾ ਪਵਾ ਕੇ ਗਰੀਬ ਨੂੰ ਛੱਤ ਪਾਉਣ ਦੀ ਰਹਿਣ ਦੀ ਆਗਿਆ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਵੇਖੋ ਜੀ, ਜੋ ਕਿ ਇਸ ਗਰੀਬ ਦਾ ਘਰ ਜਿਹੜਾ ਵਾ ਢਹਿ ਢੇਰੀ ਹੋ ਗਿਆ ਸੀ।
ਚਲੋ।
ਕੁਝ ਪਿੰਡ ਵਾਸੀ ਵੀ ਆਪਣੀ ਮਦਦ ਦੇ ਨਾਲ ਉਹਦਾ ਸਮਾਨ ਇੱਧਰ ਉੱਧਰ ਕਰਕੇ ਜੋ ਕਿ ਉਹਨੂੰ ਹੌਸਲਾ ਅਫਜ਼ਾਈ ਕਰ ਰਹੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ, ਖਾਸ ਕਰਕੇ ਸਮਾਜ ਸੇਵੀ ਵੀਰਾਂ ਕੋਲੋਂ ਕਿ ਇਸ ਗਰੀਬ ਦੀ ਮਦਦ ਕੀਤੀ ਜਾਵੇ। ਸੋ ਜੀ, ਅਮਨਦੀਪ ਦਾ ਜੋ ਕਿ ਮੋਬਾਈਲ ਨੰਬਰ ਆ 8545950252। ਸੋ ਅਸੀਂ ਦੁਬਾਰਾ ਫੇਰ ਬੋਲ ਦਿੰਨੇ ਆ, 8545950252। ਇਸ ਨੰਬਰ ਤੇ ਸੰਪਰਕ ਕਰਕੇ ਇਸ ਗਰੀਬ ਨਾਲ ਤਾਲਮੇਲ ਕਰਕੇ ਇਹਦੀ ਮਦਦ ਕੀਤੀ ਜਾਵੇ। ਵੇਖੋ ਜੀ, ਗਰੀਬ ਪਰਿਵਾਰ ਬਹੁਤ ਹੀ ਮੁਸ਼ਕਲ ਦੇ ਨਾਲ, ਇਹ ਵੀ ਮੈਨੂੰ ਲੱਗਦਾ ਇਹਨਾਂ ਨੇ ਕਿੰਨੀ ਮਿਹਨਤ ਮਜ਼ਦੂਰੀ ਕਰਕੇ ਇੱਕ ਦੇਖੋ ਕਾਨਿਆਂ ਦੀ ਛੱਤ ਪਾਈ ਆ ਤੇ ਰੱਬ ਇਹਨਾਂ ਤੇ ਕਿੰਨਾ ਕਰੋਪਤ ਹੋਇਆ ਵੀ ਉਹ ਵੀ ਨੀਂਹ ਦੇ ਕੋਲ ਰਹੀ। ਸੋ ਅਸੀਂ ਬੇਨਤੀ ਕਰਦੇ ਹਾਂ ਪਿੰਡ ਵਾਸੀਆਂ ਵੱਲੋਂ ਵੀ ਇਹਦੀ ਪ੍ਰਮਾਤਮਾ ਦੀ ਕਿਰਪਾ ਨਾਲ ਮਦਦ ਕੀਤੀ ਜਾਵੇ ਤੇ ਸੋ ਹੀ ਸਰਕਾਰਾਂ ਨੂੰ, ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਨੂੰ, ਸਾਬਕਾ ਐਮਐਲਏ ਸਰਦਾਰ ਸੁਖਵਿੰਦਰ ਸਿੰਘ ਡੈਨੀ ਸਾਹਿਬ ਨੂੰ ਤੇ ਸਰਦਾਰ ਸਤਿੰਦਰਜੀਤ ਸਿੰਘ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ, ਉਹਨਾਂ ਨੂੰ ਅਸੀਂ ਸਾਰਿਆਂ ਪਾਰਟੀਆਂ ਨੂੰ, ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੀਰ ਜੀ, ਆਪਾਂ ਵੋਟਾਂ ਦੇ ਟਾਈਮ ਤੇ ਇਹਨਾਂ ਦੇ ਬੂਹੇ ਮੱਲਣੇ ਆ, ਤੇ ਸੋ ਅਸੀਂ ਹੁਣ ਇਸ ਗਰੀਬ ਦੀ ਇਸ ਟਾਈਮ 'ਚ ਨਾ ਸੁਣੀ ਤੇ ਆਪਣੀ ਫਿਰ ਇਹਦੀ ਸੁਣਨੀ ਕਦੋਂ ਆ ਜੀ? ਸੋ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਵੀਡੀਓ ਬਣਾਈ ਦਾ ਮੁੱਲ ਪਾਇਆ ਜਾਵੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਸ ਗਰੀਬ ਦੀ ਮਦਦ ਹੋ ਸਕੇ, ਜੋ ਕਿ ਆਪਣੇ ਘਰ ਵਿਚਾਰਾ ਦੋ ਵਕਤ ਦੀ ਰੋਟੀ ਪਕਾ ਕੇ ਖਾਣ ਜੋਗਾ ਹੋ ਜੇ, ਆਪਣੀ ਇਹਦੇ ਘਰ ਦੀ ਜੋ ਛੱਤ ਬਣ ਜਾਵੇ। ਅਸੀਂ ਬੇਨਤੀ ਕਰਦੇ ਹਾਂ ਜੀ ਸਰਕਾਰਾਂ ਨੂੰ ਵੀ ਤੇ ਸਮਾਜ ਸੇਵੀ ਵੀਰਾਂ ਨੂੰ ਵੀ, ਸਾਬਕਾ ਮੈਂਬਰਾਂ ਪੰਚਾਇਤਾਂ ਤੇ ਮੌਜੂਦਾ ਮੈਂਬਰ ਪੰਚਾਇਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਗਰੀਬ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਵੀਰ ਜੀ, ਕੀ ਨਾਂ ਤੁਹਾਡਾ ਜੀ?
ਅਮਨਦੀਪ ਸਿੰਘ।
ਪਿੰਡ?
ਗਹਿਰੀ ਮੰਡੀ।
ਹਾਂਜੀ, ਤੇ ਵੀਰ ਜੀ, ਆਹ ਜਿਹੜੀ ਤੁਹਾਡੀ ਵੀਡੀਓ ਬਣਾਈ ਆ, ਇਹ ਤੁਹਾਡੀ ਸਹਿਮਤੀ ਨਾਲ ਬਣੀ ਆ ਜੀ?
ਹਾਂਜੀ, ਹਾਂਜੀ।
ਇਹ ਪਿੰਡ ਵਾਸੀਆਂ ਦੀ ਸਹਿਮਤੀ ਨਾਲ ਬਣੀ ਆ ਜੀ?
ਹਾਂਜੀ, ਹਾਂਜੀ।
ਤੁਸੀਂ ਕੀ ਮੰਗ ਕਰਦੇ ਜੇ ਜੀ?
ਮੰਗ ਅਸੀਂ ਛੱਤ ਦੀ ਕਰਦੇ ਹਾਂ ਵੀ ਜਿਹੜੀ ਡਿੱਗੀ ਆ।
ਬਹੁਤ ਮਿਹਰਬਾਨੀ ਵੀਰ ਜੀ।